ਨਹੀਂ ਜੋਤ ਘਰੀਆਂ ਕੁੜੇ।
ਆ ਜਾ।
ਹੋਰ?
ਤੂੰ ਤਾਂ ਭੂਆ ਨਹੀਂ।
ਨਹੀਂ ਹੋਰ ਕੀ, ਤੇਰੀ ਮਾਂ ਭੂਈਆਂ ਮਸਾਈਆਂ ਨਪੁੱਤਿਆਂ ਦਾ। ਉਹ ਕਿਹੜੀ ਬੱਸ ਕਹਿੰਦੇ ਨੇ, ਪਹਿਲਾਂ ਤਾਂ 2 ਘੰਟੇ ਉਹ ਉਡੀਕਦੀ ਹੋਣੀ ਵੀ ਆਧਾਰ ਕਾਰਡ ਡਿਊਟੀ ਚੜੂੰਗੀ ਫਿਰ।
ਅੱਛਾ, ਪੀਟੀਸੀ।
ਆਹੋ, ਫਿਰ ਬੜੀ ਭੀੜ ਭੜੱਕਾ ਇੰਨਾ ਮੱਚਣਾ, ਮਗਰੋਂ ਮੂਹਰੇ ਮਾਰਿਆ ਕਰਨ ਧੱਕਾ, ਮਗਰ ਧੱਕਾ ਮਾਰਿਆ ਕਰਨ। ਮੈਂ ਤਾਂ ਮਸਾਂ ਆਈਆਂ ਤੇ ਡਿੱਗਦੀ ਪਈ।
ਹੋਰ ਤਾਂ ਆਈ ਹੁੰਦੇ ਨੇ, ਚੰਬਲੇ ਹੋਏ ਹੁੰਦੇ ਨੇ। ਉਹੀ ਗੱਲ, ਫ੍ਰੀ ਵਾਲੀਆਂ ਕਰਕੇ ਉਹ ਜਨਾਨੀਆਂ ਦੀ ਬੇਇੱਜ਼ਤੀ ਕਰਦੇ ਨੇ।
ਮੈਂ ਤਾਂ ਐਂ ਕਹਿੰਦੀ
ਉਹ ਜਿਹੀਆਂ ਜਨਾਨੀਆਂ ਬੇਸ਼ਰਮਾਂ ਜਿਹੜੀਆਂ ਤੇ ਚੜਦੀਆਂ, ਮੇਰੇ ਵਰਗੇ ਤਾਂ ਊਂ ਹੀ ਨਾ ਚੜੇ।
ਕਿ ਭਾਈ ਭਾਈ ਬੱਸ ਨੇ ਬਾਹਲੀ ਧੱਕਾ ਮੁੱਕੀ ਚੱਲਦਾ ਬੱਸਾਂ 'ਚ।
ਕੀ ਲੋੜ ਆ, ਟਿਕਿਆ ਨਹੀਂ ਜਾਂਦਾ ਹੈਗਾ ਜਨਾਨੀਆਂ ਤੋਂ ਘਰੇ, ਊਂ ਭੌਂਕਦੀਆਂ ਫਿਰਦੀਆਂ ਨੇ, ਚੱਕ ਲੈਣਗੀਆਂ ਝੋਲਾ।
ਮੇਰੀ ਗੱਲ ਸੁਣ, ਤੇਰੀ ਮਾਂ ਕਿੱਥੇ ਹੈਗੀ?
ਮੇਰੀ ਮਾਂ ਤਾਂ ਹਨਾ ਗਾਹਾਂ ਮੇਰੀ ਨਿਗਾਹਾਂ ਮਾਸੀ ਦੀ ਮਾਸੀ ਕੇ ਪਿੰਡ ਮਰਗਤ ਹੋ ਗਈ,
ਅੱਛਾ, ਫਿਰ ਮੈਂ ਤਾਂ ਇੰਨੀ ਆਈ ਬੂ ਮੈਂ ਮਰ ਗਈ।
ਉੱਥੇ ਗਈ। ਕਿਉਂ, ਤੈਂ ਵੀ ਮੇਰੀ ਮਾਂ ਨਾਲ ਜਾਣਾ ਸੀ ਉਹਨਾਂ ਦੇ ਰੋਣ?
ਮੈਂ ਰੋਣ ਨਹੀਂ ਜਾਣਾ ਸੀਗਾ। ਨਹੀਂ ਮੈਂ ਐਂ ਕਹਿੰਦੀ ਆ, ਤੇਰਾ ਵਿਆਹ ਕਰਾਵਾਂ ਹੈਂ?
ਅੱਛਾ ਅੱਛਾ, ਲੈ ਮੈਂ ਵਿਆਹ ਕਰਾ ਕੇ ਕਰਨਾ? ਮੈਂ ਕੋਈ ਨਹੀਂ ਕਰਾਉਂਦੀ ਵਿਆਹ। ਮੇਰੀ ਮੰਮੀ ਤਾਂ ਮੈਨੂੰ ਮੌਜਾਂ ਕਰਾਉਂਦੀ ਹੈਗੀ।
ਨਹੀਂ ਮੌਜਾਂ ਨਹੀਂ, ਤੂੰ ਇੱਕ ਤਾਂ ਬੌੜ ਨਾ ਮਾਰਿਆ ਕਰ, ਕਾਂਵਲੀ ਨਾ ਬਣਿਆ ਕਰ ਤੂੰ।
ਮੈਂ ਕਿਹੜਾ ਕੰਜਰ ਕਹਿੰਦਾ ਮੈਂ ਕਮਲੀ ਆ? ਮੈਂ ਤਾਂ ਏਡੀ ਸਿਆਣੀ ਆ, ਸਾਰਾ ਪਿੰਡ ਮੈਨੂੰ ਪੁੱਛ ਕੇ ਗੱਲ ਕਰਦਾ।
ਉਹ
ਕਮਲੀ ਆ ਮੈਂ। ਕਮਲੇ ਉਹੀ ਗੱਲ ਕਹਿੰਦੇ ਹੁੰਦੇ ਨੇ, ਕਮਲਿਆਂ ਦੇ ਕੀ ਸਿੰਗ ਲੱਗੇ ਹੁੰਦੇ ਨੇ।
ਕਾਂਵਲੀ
ਤੂੰ ਹੁਣ ਕਮਲੀ ਆ, ਸਾਰੇ ਤੈਨੂੰ ਕਮਲੀ ਕਮਲੀ ਕਹਿੰਦੇ ਨੇ, ਦੇਖ ਹਨਾ।
ਚੰਗਾ ਚੰਗਾ ਬੋਲਣਾ ਮਾਈ ਕਾਂਵਲੀਆਂ। ਲੈ ਆਹ ਫੋਟੋ ਦੇਖ ਤੂੰ, ਦੇਖ ਆਹ ਫੋਟੋ ਤਾਂ ਦੇਖ ਲਾ।
ਮੈਂ ਨਹੀਂ ਦੇਖਦੀ।
ਉਹ ਇੱਧਰ ਦੇਖ, ਆਹ ਫੋਟੋ ਦੇਖ। ਇਹ ਮੁੰਡਾ ਜੇ ਕੋਈ ਤੇਰੀ ਸਹੇਲੀ ਸਹੂਲੀ ਹੈਗੀ, ਇਹਨੂੰ ਰਿਸ਼ਤਾ ਕਰਾਉਣਾ।
ਹਾਏ ਭੂਆ, ਲੈ ਸਹੇਲੀ ਦਾ ਕੀ ਕਰਾਣਾ ਭੂਆ, ਮੇਰੇ ਹੀ ਕਰਾ ਦਿਆ, ਕੋਲ ਵਰਗੀ ਤੇਰੇ ਸਾਹਮਣੇ ਬੈਠੀ ਆ ਭੂਆ। ਭੂਆ ਮੇਰੀ ਗੱਲ ਸੁਣੀ, ਕਿੱਡਾ ਸੋਹਣਾ ਭੂਆ।
ਹੋਰ
ਹਾਏ ਪੱਗ ਵੀ ਮੇਰੀ ਚੁੰਨੀ ਨਾਲ ਦੀ ਬੰਨੀ ਬੈਠਾ।
ਹਾਂ, ਪੱਗ ਵੀ ਤੇਰੀ ਚੁੰਨੀ ਨਾਲ ਦੀ ਹੈਗੀ।
ਇਹਨੂੰ ਪਤਾ ਸੀ ਨਾ ਵੀ ਜੋਤ ਦਾ ਰਿਸ਼ਤਾ ਆਊਗਾ ਇਹਨੂੰ, ਹਨਾ ਭੂਆ?
ਹਾਂ, ਮੈਂ ਤੇਰੀ ਮਾਂ ਨਾਲ ਜੇ ਗੱਲ ਕਰਾਂ ਤਾਂ ਮੈਨੂੰ ਦੱਸ।
ਹਾਏ ਭੂਆ, ਹਾਂ ਹਾਂ ਹਾਂ, ਤੂੰ ਭੂਆ ਕਰ ਲੈ ਮੇਰੀ ਮਾਂ ਨਾਲ ਗੱਲ।
ਪਰ ਆਏ ਨਹੀਂ ਭਾਈ, ਰਿਸ਼ਤਾ ਇੰਨਾ ਛੇਤੀ ਨਹੀਂ ਹੋਣਾ ਇਹ।
ਕਿਉਂ ਭੂਆ, ਕੀ ਹੋ ਗਿਆ?
ਹੋਰ ਇਹ ਤਾਂ ਆਏ ਆ ਨਾ, ਫਿਰ ਦੇਣ ਲੈਣਾ ਪੈਂਦਾ ਗਾ।
ਦੇਣ ਲੈਣਾ ਕਿਵੇਂ ਕਿਵੇਂ ਭੂਆ?
ਇਹ ਘੱਟੋ ਘੱਟ ਰਿਸ਼ਤਾ ਤੇਰਾ ਹੋਊਗਾ, 50,000 ਰੁਪਏ ਤੈਨੂੰ ਦੇਣਾ ਪਊ, ਫੇਰ ਰਿਸ਼ਤਾ ਹੋਊਗਾ।
ਹਾਂ, 50,000 ਭੂਆ?
ਹਾਂ।
50।